ਜੁੱਤੀਆਂ ਵੇਖ ਲਓ ਕਿਹੜੀਆਂ ਕਿਹੜੀਆਂ ਸ਼ਾਨਦਾਰ ਜਿਹੀਆਂ ਨਾ, ਬੰਦਾ ਕਹਿੰਦਾ ਸਾਰੀਆਂ ਲੈ ਜਾਈਏ, ਜਿੰਨੀ ਵੈਰਾਈਟੀ ਲੱਗੀ ਹੋਈ ਆ। ਵੇਖੋ, ਹੈ ਕਿ ਨਹੀਂ ਵੈਰਾਈਟੀ ਇਹਨਾਂ ਦੇ ਕੋਲ? ਵੈਰਾਈਟੀ ਇਹ ਵੀ ਵੈਰਾਈਟੀ ਕਾਫੀ ਹੈਗੀ ਇਹਨਾਂ ਦੇ ਕੋਲ। ਆਹ ਦੇਖੋ ਪਾਰਟੀ ਵੇਅਰ ਦੂਜੀਆਂ, ਜੈਂਟਸ ਵੀ ਵਾਧੂ। ਆਹ ਦੇਖੋ ਉੱਪਰ ਜਿਹੜੀਆਂ ਲੱਗੀਆਂ ਹੋਈਆਂ, ਆਹ ਦੇਖੋ ਉੱਪਰ ਆ ਵੀ ਏਦਾਂ, ਪਰ ਇਹ ਵੀ ਸੋਹਣਾ ਹੀ ਵੈਸੇ,
ਵਾਈਟ ਲੱਗੀ ਨਾ।
ਕਿਉਂਕਿ ਇਸ ਤਰ੍ਹਾਂ ਦੇ ਹੈਗੇ ਪਹਿਲਾਂ। ਸੰਦੀਪ ਦੇਖ ਰਹੀ ਹੈ ਵੀ ਆਹ ਮੰਮੀ ਜੋਗੀ ਲੈ ਜਾਂਦੇ ਜੁੱਤੀ, ਪਰ ਸੰਦੀਪ ਨੂੰ ਆਹ ਵਾਲਾ ਕਲਰ ਬੜਾ ਪਸੰਦ ਆਇਆ। ਨਹੀਂ ਨਹੀਂ, ਜਿਹੜੀ ਆ ਪਿੰਕ ਜੀ ਆ।
ਸਿੰਪਲ ਕਲਰ ਉਹ ਵੀ ਹੈਗਾ।
ਲੈ ਬਹੁਤ ਵਧੀਆ ਐਂਡ ਗੱਲਬਾਤ ਆ ਗਈ। ਬਾਏ ਬਾਏ। ਨਾਟਕ ਡੇ ਵੇਖਣ ਮੰਮੀ ਤੇ ਸੰਦੀਪ, ਇਹ ਵਾਲਾ ਨਾਟਕ ਨਹੀਂ ਬਸ ਮਿਸ ਹੋਣ ਦਿੰਦੇ ਇਹਨਾਂ ਦਾ। ਅੱਜ ਤਾਂ ਦੋ ਦੋ ਸਫਾਈਆਂ ਚੱਲ ਰਹੀਆਂ ਨੇ ਮਿੱਤਰਾ। ਸੋ ਗਿੱਲਾ ਕੱਪੜਾ ਨਾ ਸੰਦੀਪ ਮਾਰਿਆ ਕਰ ਵੀ, ਇੱਕ ਵਾਰੀ ਗਿੱਲਾ ਮਾਰ ਕੇ ਮੁੜ ਕੇ ਸੁੱਕਾ ਜ਼ਰੂਰ ਮਾਰ ਦੇਣਾ ਚਾਹੀਦਾ। ਦੂਜੇ ਹੱਥ 'ਚ ਸੁੱਕਾ ਫੜਿਆ ਹੋਵੇ ਕੱਪੜਾ ਹਨਾ, ਇਦਾਂ ਮਾਰਿਆ ਫਿਰ ਠੀਕ ਰਹਿੰਦਾ ਕੰਮ।
ਬਹੁਤੇ ਦਾਗ ਪਏ ਨਾ, ਸੁੱਕੇ ਨਾਲ ਨਹੀਂ ਉਹ ਲੱਥਣੇ।
ਆਪਣੀ ਪ੍ਰੀ ਵੈਡਿੰਗ ਵਾਸਤੇ ਨਾ ਤਿਆਰੀਆਂ ਚੱਲਣ ਡੀਆਂ, ਸਾਰੇ ਜਣੇ ਐਵੇਂ ਕਿੱਦਾਂ ਡੇ ਆ ਵੇਖਣ। ਮੰਮੀ ਹੁਣੀ ਵੀ, ਪੂਜਾ ਪੂਜਾ ਆਈ, ਹਰਸ਼ ਆਇਆ।
ਸਾਲ ਬਾਅਦ ਨਾ ਬੰਦੇ ਦਾ ਉਦਾਂ ਹੀ ਵਿਆਹ ਹੋਣਾ ਚਾਹੀਦਾ
ਆਹ ਸਾਲ ਬਾਅਦ, ਬੱਲੇ ਤੇਰੇ, ਬਸ ਠੀਕ ਆ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮੈਂ ਦੇਖੇ ਸੀਗੇ ਬੂਟ ਤੇ ਮੈਂ ਕਿਹਾ ਉਹ ਲੈ ਆਈਏ, ਨਾਲੇ ਪਲਾਟ ਦੇ ਚ ਹੋ ਸਕਿਆ ਇੱਕ ਮਿੰਟ ਵਾਸਤੇ ਜਾਵਾਂਗੇ, ਉਹਨਾਂ ਦੇਖਾਂਗੇ। ਦੀਦੀ ਹੁਣ ਦੇ ਸ਼ਟਰਿੰਗ ਹੋਣ ਡਈ ਆ, ਸ਼ਟਰਿੰਗ ਵਾਲੇ ਵੀ ਲਾਰਾ ਹੀ ਲਾਈ ਜਾਂਦੇ, 3 ਦਿਨ ਹੋ ਗਏ ਆ ਲਾਰਿਆਂ ਤੇ ਰੱਖਿਆ। ਵੇਖੋ ਅੱਜ ਆਉਂਦੇ ਕਿ ਨਹੀਂ ਆਉਂਦੇ। ਵੈਸੇ ਕਹਿੰਦੇ ਸੀ ਆ ਗਏ, ਬਾਕੀ ਪਤਾ ਕੋਈ ਨਹੀਂ, ਤੇ ਜਾ ਕੇ ਦੇਖਾਂਗੇ ਵੀ। ਤੇ ਜੇ ਹੋ ਸਕਦਾ ਤੇ ਸੰਦੀਪ ਨੂੰ ਬੂਟ ਲੈ ਦਾਂ, ਕਿਉਂਕਿ ਬਾਕੀ ਕੱਪੜੇ ਕੁੱਪੜੇ ਤੇ ਹਰ ਇੱਕ ਚੀਜ਼ ਇਹਦੇ ਕੋਲ ਹੈਗੀ, ਬਸ ਇਕੱਲੇ ਬੂਟ ਆ ਉਹ ਇਹਦੇ ਕੋਲ ਸਿੰਗਲ ਹੀ ਆ, ਬਸ ਬੂਟ ਨਹੀਂ ਹੈਗੇ ਵੀ, ਤੇ ਉਹ ਵੀ ਖਰਾਬ ਜਿਹੇ ਹੋ ਗਏ ਨੇ, ਤੇ ਹੁਣ ਬੂਟ ਜਿਹੜੇ ਨਵੇਂ ਲੈ ਦਾਂਗੇ ਇਹਨੂੰ। ਹੁਣ ਵਿੱਕੀ ਨੇ ਚੇਂਜ ਕਰਾਉਣੇ ਸੀਗੇ ਬੂਟ, ਉਹਨੂੰ ਮੈਂ ਫੋਨ ਲਾਇਆ ਵਾ, ਉਹ ਕਹਿੰਦਾ ਮੈਂ ਕਰਵਾ ਲਏ ਆ ਚੇਂਜ, ਤੂੰ ਜਾ ਕੇ ਲੈ ਆ। ਮੈਂ ਉਹਦਾ ਕੱਲ੍ਹ ਹੀ ਲੈ ਲੈਣੇ ਬਲੈਕ ਕਲਰ ਦੇ, ਪਰ ਮੇਰੇ ਕੱਲ੍ਹ ਆਏ ਨਹੀਂ ਤੇ ਅੱਜ ਆ ਗਏ ਆ। ਮੈਂ 12 ਵਜੇ ਦਾ ਬੰਦੇ ਨੂੰ ਕਿਹਾ ਸੀ ਤੇ 3:30 ਸਗੋਂ ਹੋ ਗਏ ਨੇ। ਉਹ ਕਹਿੰਦਾ ਭਾਜੀ ਤੁਸੀਂ ਆਏ ਨਹੀਂ, ਤੇ ਮੇਰਾ ਆ ਗਿਆ ਹੁਣ ਅੱਗੇ ਸਕੂਲ, ਇੱਥੇ ਮੈਂ ਪੜ੍ਹਦਾ ਰਿਹਾ ਗੁਰੂ ਨਾਨਕ ਸਕੂਲ, ਤੇ ਬੱਚਿਆਂ ਨੂੰ ਛੁੱਟੀ ਹੋ ਗਈ ਹੈ। ਪਹੁੰਚ ਗਏ ਦੁਕਾਨ ਤੇ ਆਪਾਂ। ਇਹ ਦਿਖਾਇਓ ਭਲਾ, ਇਹੀ ਹੈ ਨਾ? ਇਹ ਕਿੰਨਾ ਨੰਬਰ ਹੈ?
ਇਹ ਕਿੰਨਾ ਨੰਬਰ ਆਊਗਾ ਤੁਹਾਨੂੰ?
ਇਹ ਮੇਰੇ ਨਾਲ ਵੱਡਾ ਹੈ। 7।
ਇਹ ਪਿੱਛੇ ਨਾ ਭਾਜੀ ਭੁਲੇਖੇ ਨਾਲ ਆ ਕੇ ਨੰਬਰ ਆ ਗਿਆ ਹੁਣ।
ਓਹੋ,
ਉਹ ਵੀ ਇੱਕ ਵਾਰੀ ਪਾ ਕੇ ਦੇਖ ਲਓ ਸ਼ਾਇਦ ਆ।
ਮੈਂ ਤੁਹਾਨੂੰ 7 ਕਿਹਾ ਸੀ ਯਾਰ, ਫਿਰ ਆਪਣੀ ਕਿਸਮਤ ਢਿੱਲੀ ਹੈ ਲੱਗਦਾ ਹਨਾ। ਇਹਦੀ ਵਾਕਿਆ ਬਲੈਕ ਦੀ ਲੁੱਕ ਨਹੀਂ ਹੈਗੀ ਹਨਾ, ਪੂਰੇ ਬਲੈਕ ਦੀ।
ਹਾਂ।
ਹਾਂ, ਠੀਕ ਹੈ ਨਾ?
ਆਹ ਸਹੀ ਹੈ।
ਇਹ 'ਚ ਨਾ 6 ਨੰਬਰ ਤੇ 8।
ਅੱਛਾ ਅੱਛਾ, ਇਹ 6, ਇਹ ਕਿੰਨਾ ਨੰਬਰ ਹੈ? 8 ਹੈ?
ਇਹ ਨਾ ਭੁਲੇਖੇ ਨਾਲ 7 ਨੰਬਰ ਨਹੀਂ ਪਿਆ ਉਹਨਾਂ ਕੋਲ। ਮੈਂ ਬਿਲਟੀ ਖੋਲ੍ਹੀ ਨਾ ਹੁਣੇ ਤੇ 7 ਨੰਬਰ।
ਨਹੀਂ, ਇਹ 8 ਨੰਬਰ ਹੈ।
ਇਹ 8 ਆ।
ਹੂੰ, 8 ਖੁੱਲਾ ਹੋਣਾ।
ਹਾਂ।
8 ਖੁੱਲ੍ਹਾ ਹੋਣਾ, ਚਲੋ ਮੈਂ ਪਾ ਕੇ ਦੇਖਦਾ ਉਹਨੂੰ।
ਹਾਂ, ਦੇਖ, ਮੈਂ ਆਪ ਭਾਜੀ ਵੀ ਸੋਚਣ ਡਿਆ। ਜਾਂ 6 ਆ ਜਾਏਗਾ ਫਿਰ।
6 ਵੀ ਦਿਖਾਉਂ ਭਲਾ।
ਹਨਾ? 6 ਵੀ ਚੈੱਕ ਕਰ।
ਆ ਵੇਖਿਆ, ਆ ਜਿਹੜਾ ਲੂਜ਼ ਜਿਹਾ ਨਾ, ਆ ਯਾਰ ਲੂਜ਼ ਜਿਹਾ ਬਹੁਤ ਆ।
ਹੂੰ।
ਲੈ, ਇਹਦੇ ਨਾਲ ਦੇ ਉਹਨੇ ਚੇਂਜ ਕਰਾਏ ਖੜੇ ਨਾ ਹੁਣ ਇਹਦੇ, ਹਨਾ?
ਹਾਂਜੀ।
ਇਹੀ ਖੜੇ ਨਾ। ਪਰ ਇਹਨਾਂ ਦੇ ਯਾਰ ਫੜੀ ਗੰਦੀ ਹੋ ਜਾਂਦੀ ਯਾਰ, ਵਾਈਟ ਹੋ ਜਾਂਦੀ ਸਾਲਾ। ਤਸਮੇ ਵੇਖੀ ਸੀ ਇਹਦੇ, ਬਹੁਤ ਮਾੜਾ ਵਾਲਾ ਹਾਲ ਹੋ ਜਾਂਦਾ ਨਾ
ਇਹ ਨਾ ਪੀਸ ਇੱਕੋ ਹੀ ਆਇਆ ਇਹਦੇ ਚ, ਬਲੈਕ ਚ, ਜੈਡ ਬਲੈਕ ਚ।
ਇਹਦੇ। ਆਪਣਾ 6 ਨੰਬਰ ਵੀ ਨਹੀਂ ਹੈਗਾ 6?
ਹੈ ਇੱਕੋ ਪੀਸ ਆਇਆ, 6 ਵੀ ਨਹੀਂ ਆਇਆ ਇਹ 'ਚ। 6 ਚ ਆਇਆ, ਇਹ ਡੱਬਿਆਂ ਦੇ ਵਿੱਚ ਆਇਆ ਵਾ, ਜਿੱਦਾਂ ਇਹਦੇ ਵਿੱਚ ਸੈੱਟ ਸੀ ਨਾ, ਇਹ ਚ ਨਾ 7 ਪਾਉਣਾ ਤੇ 8 ਦਾ ਪਾ ਦਿੱਤਾ ਉਹ।
ਅੱਛਾ ਅੱਛਾ, ਅੱਛਾ ਅੱਛਾ ਅੱਛਾ
ਜੇ ਸੇਮ ਉਹਦੇ ਨਾਲ ਦਾ ਚਾਹੀਦਾ ਤੁਹਾਨੂੰ ਮਿਲ ਜੂਗਾ ਕੋਈ 7 ਕੁ ਵਜੇ ਨਾਲ।
ਅੱਛਾ। ਹੋਰ ਵੀ ਵੈਰਾਈਟੀ ਆਈ ਉਦਾਂ? ਕਿਹੜੀ ਕਿਹੜੀ ਆਪਣੀ ਹੋਰ ਨਵੀਂ ਕੋਈ?
ਆਪਣਾ
ਕੋਈ ਹੋਰ? ਇੱਕ ਆਈ ਉਦਾਂ ਵੀ ਕਲਰ ਸੋਹਣਾ ਹੈ ਹਨਾ।
ਹੂੰ।
ਆਹ ਇੱਕ ਆਹ ਕਲਰ ਸਹੀ ਆ।
ਆਹ ਕਲਰ ਹੈ, ਇਹ ਵੀ ਸੋਹਣਾ ਹੈ, ਬਲੈਕ ਨਾਲੋਂ ਵੀ ਵਧੀਆ ਕਲਰ ਹੈ ਭਾਈ।
ਆਹ ਵੇਖਿਓ,
ਇਹ 'ਚ ਤੁਹਾਨੂੰ 7 ਵੀ ਮਿਲ ਜੂਗਾ, 6 ਵੀ ਮਿਲ ਜੂ, ਜਿਹੜਾ ਕਹੋਗੇ ਮਿਲ ਜੂਗਾ।
ਇੱਕ ਆਹ ਜੀ, ਇੱਕ ਆਹ ਤੇ ਇੱਕ ਆਹ। ਇਹਨਾਂ ਚ ਕਿਹੜਾ ਸਹੀ ਹੈ? ਹੂੰ, ਆਹ ਵਾਲਾ ਸੋਹਣਾ ਹੈ।
ਫਸਟ ਵਾਲਾ ਵੀ ਆਹ ਵਾਲਾ ਸੋਹਣਾ।
ਇੱਕ ਆਹ ਚੀਜ਼ ਆਈ ਹੈ। ਹਾਂ।
ਹਾਂ।
ਇਹ ਵੀ ਕਲਰ ਸੋਹਣਾ ਜੀ, ਵਾਈਟ ਦੇ ਵਿੱਚ ਯੈਲੋ ਆ ਨਾ ਥੋੜਾ, ਤੇ ਗ੍ਰੀਨ ਕਲਰ ਵਿੱਚ।
ਇਹਦੀ ਡਿਜ਼ਾਈਨਿੰਗ ਵੀ ਚੇਂਜ ਹੈ ਇੱਧਰ।
ਲੇਸਿਸ ਇਹੀ ਆਉਂਦੇ ਨੇ।
ਇੱਕ ਬੰਨੇ ਪਲੇਨ ਹੈ ਪੂਰਾ, ਇਹਦੀ ਡਿਜ਼ਾਈਨਿੰਗ ਚੇਂਜ ਹੈ, ਵੇਖੋ। ਹਾਂ, ਹਨਾ,
ਹਾਂ,
ਫਰਕ ਹੈ ਨਾ।
ਫਰਕ ਇਹਦਾ। ਇਹ ਦੇਖ ਲਓ ਹਨਾ, ਇਹ ਥੋੜਾ ਡਿਫਰੈਂਟ ਚੀਜ਼ ਆ ਭਾਜੀ।
ਆਹ ਸੋਹਣਾ ਹੈ। ਆਹ ਕਿੰਨਾ ਹੈ? ਇਹ ਕਿੰਨਾ ਨੰਬਰ ਹੈ?
ਹੈਗੀ ਇਹ 'ਚ ਹੈਗੇ ਸਾਰੇ ਹੈਗੇ।
ਇਹ ਵੀ 8 ਹੀ ਆ। ਇਹ ਚ 7।
ਮੈਨੂੰ ਉਦੋਂ।
ਉਹ ਦੱਸ ਜਾਂਦੇ ਜੀ।
ਆ ਡਿਜ਼ਾਈਨਿੰਗ ਤੇ ਸੇਮ ਹੈ। ਆਹ ਇੰਨਾ ਫਰਕ ਹੈ।
ਆਹ ਕਲਰ ਸਹੀ ਆ ਭਾਜੀ, ਬਲੈਕ ਨਾਲ ਵੀ ਸੋਹਣਾ ਲੱਗੂਗਾ।
ਹਾਂਜੀ, ਇਹਦੇ ਵਿੱਚ ਵਾਕਈ ਯਾਰ, ਇਹ 'ਚ ਫਿਰ ਹੁਣ ਸੰਦੀਪ ਮਾੜਾ ਮਾੜਾ ਅੰਗੂਠਾ ਘੁੱਟਦਾ ਯਾਰ ਇਹਦੇ ਵਿੱਚ।
ਠੀਕ ਆ, 8 8 ਠੀਕ ਆ ਭਾਜੀ।
ਇਹਦੇ ਵਿੱਚ ਹੁਣ ਅੰਗੂਠਾ ਘੁੱਟਣ ਲੱਗ ਪਿਆ, ਪੈਰ ਵੱਡੇ ਹੋ ਗਏ ਮੇਰੇ। ਹੈਂ? 8 8 ਪਾ ਕੇ ਵੇਖਿਆ ਇਹਦੇ ਵਿੱਚ।
ਹਾਂਜੀ, 8।
ਆ ਵੇਖੀ, ਚੰਗੀ ਲੱਗੀ ਆ ਉਹ ਜਿਹੜੀ। ਨਹੀਂ ਯਾਰ, ਆਹ ਚੀਜ਼ ਬੜੀ ਪਿਆਰੀ ਹੈ। ਆਹ ਚੀਜ਼ ਸੋਹਣੀ ਆ, ਪਤਾ ਲੱਗਦਾ ਮੁੰਡਾ ਜਿੱਦਾਂ ਬਾਹਰੋਂ ਆਇਆ ਹੁੰਦਾ। ਹੈਂ? ਕਿਹੜੇ ਆਹ ਵਾਲਾ 8 ਨੰਬਰ ਆ?
ਹਾਂਜੀ ਹਾਂ।
ਨਹੀਂ, ਆਹ ਵਾਲੇ ਕਰਵਾ ਲਏ ਬੂਟ ਆਪਾਂ ਦਾ ਕਰਵਾਉਣੇ ਬਲੈਕ ਹੀ, ਫਿਰ ਮੈਨੂੰ ਬਲੈਕ ਦੀ ਜਿਹੜੀ ਇੰਨੀ ਜ਼ਿਆਦਾ ਲੁੱਕ ਲੱਗੀ ਨਹੀਂ ਕੁਝ। ਇਹ ਬਿਲਕੁਲ ਸਿੰਪਲ ਜਿਹੇ ਆ ਜਾਂਦੇ ਆ। ਬਸ ਇਹ ਵੀ ਉੱਦਾਂ ਇਹ ਗੰਦੇ ਘੱਟ ਹੋਣੇ ਆ, ਉਹ ਗੰਦੇ ਜਲਦੀ ਹੋ ਜਾਣੇ, ਫਰਕ ਇਹ ਆ ਸਿਰਫ।
ਹੁਣ ਮੈਂ ਜਾ ਰਹੀ ਹਾਂ ਆਪਣੇ ਸ਼ੂਜ਼ ਲੈਣ ਵਾਸਤੇ।
ਹਾਂ, ਸੰਦੀਪ ਲਿਆਉਣੀ ਹੁਣ ਤੇਰੇ ਵਾਸਤੇ, ਮੈਂ ਤੇ ਲੈ ਲਏ ਆ ਤੇ ਹੁਣ ਸੰਦੀਪ ਨੂੰ ਲੈ ਕੇ ਦੇਵਾਂਗੇ ਬੂਟ ਆਪਾਂ।
ਦੇਖਦੇ ਹੁਣ ਕਿਸ ਤਰ੍ਹਾਂ ਦੇ ਲੈਂਦੀ ਆ ਜਾਂ ਪਹਿਲੇ ਹੈਗੇ ਆ, ਉਹ ਵੀ ਜ਼ਿਆਦਾ ਨਹੀਂ ਪਾਏ, ਹੈ ਤੇ ਨਵੇਂ ਆ, ਉਹ ਵੀ ਖਰਾਬ ਨਹੀਂ ਹੋਏ।
ਆਹੋ, ਤਾਂ ਐਵੇਂ ਥੋੜੇ ਪਏ ਹੁਣ।
ਖਰਾਬ ਨਹੀਂ ਹੋਏ। ਹੁਣ ਫਿਰ ਵੀ ਮੈਂ ਕਿਹਾ ਚੱਲ ਵਾਈਟ ਤੇ ਉਹ ਪਿੰਕ ਕਲਰ ਹੈ ਤੇ ਵਾਈਟ ਲੈ ਕੇ ਆਉਣੀ ਆ, ਵਾਈਟ ਹੈ ਨਹੀਂ ਸੀ ਤੇ ਜਾ ਕੇ ਦੇਖਦੇ ਆ।
ਵਾਈਟ ਨਹੀਂ ਲੈਣੇ, ਬਲੈਕ ਲੈਣੇ ਆ, ਵਾਈਟ ਗੰਦੇ ਹੋ ਜਾਂਦੇ ਆ।
ਮੈਂ ਨਹੀਂ, ਮੈਂ ਵਾਈਟ ਹੀ ਲੈਣੇ, ਮੈਂ ਕਿਹੜਾ ਜ਼ਿਆਦਾ ਪਾਣੇ ਡੇਲੀ ਦੇ ਵਿੱਚ।
ਨਹੀਂ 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 ਨਹੀਂ, ਚਲੋ ਘਰ ਨੂੰ ਫੇਰ ਚੱਲੀਏ।
ਮੈਂ ਤੇ ਕਦੀ ਕਦੀ ਪਾਣੇ।
ਚਲੋ ਠੀਕ ਹੈ। ਉਹ ਉਦਾਂ ਨਹੀਂ ਗੰਦੇ ਹੁੰਦੇ, ਗੰਦੇ ਪਤਾ ਕਿੱਦਾਂ ਹੁੰਦੇ ਆ? ਜਦੋਂ ਉਹ ਸਾਡੇ ਕੰਮ ਵਾਲੀ ਲੱਗੀ ਆ, ਉਹ ਬੂਟਾਂ ਦੇ ਉੱਤੇ ਬੂਟ ਜਦੋਂ ਚੜਾ ਕੇ ਰੱਖ ਦਿੰਦੀ ਨਾ, ਉਹ ਫਿਰ ਬੂਟ ਤਾਂ ਗੰਦੇ ਹੋ ਜਾਂਦੇ ਆ।
ਹਾਂ। ਹੂੰ।
ਫਿਰ ਗੁੱਸੇ ਤਾਂ ਨਹੀਂ ਹੋਈਦਾ ਵੀ ਚਲੋ ਯਾਰ ਕੋਈ ਗੱਲ ਨਹੀਂ, ਉਹ ਵੀ ਕੰਮ ਕਰਦੇ ਆ ਸਾਡੇ ਵਰਗੇ ਆ, ਫਿਰ ਤਾਂ ਨਹੀਂ ਅਸੀਂ ਕਹਿੰਦੇ। ਮੈਂ ਉਦਾਂ ਕਿਹਾ ਇੱਕ ਦੋ ਵਾਰੀ, ਪਰ ਮੰਨਦੇ ਨਹੀਂ, ਰੱਖ ਦਿੰਦੇ। ਫਿਰ ਆਖੀਦਾ ਨਹੀਂ ਆ ਯਾਰ ਵੀ ਚੱਲ ਕੋਈ ਗੱਲ ਨਹੀਂ, ਇਹ ਦਬਕਾ ਨਹੀਂ ਮਾਰੀਦਾ ਵੀ ਇਹ ਨਾ ਫੀਲ ਕਰਨ ਵੀ ਲੈ ਅੱਜ ਅਸੀਂ ਮਾੜੇ ਆ ਤੇ ਸਾਨੂੰ ਮਤਲਬ ਦਬਕਾ ਮਾਰਦੇ, ਫਿਰ ਤਾਂ ਫਿਰ ਕਹੀਦਾ ਨਹੀਂ ਵੀ ਚੱਲ ਕੋਈ ਗੱਲ ਨਹੀਂ ਯਾਰ।
ਆਹ ਵਾਲੇ ਬਾਜ਼ਾਰ ਦੇ ਵਿੱਚ ਨਾ ਚਾਂਪਾਂ ਬਹੁਤ ਫੇਮਸ ਨੇ ਹਨਾ। ਉਹ ਵਾਲੇ ਇੱਧਰ ਇਸ ਸਾਈਡ ਲੱਗਦੀਆਂ ਸ਼ਾਇਦ।
ਆਹੋ, ਇੱਥੇ ਨਾ ਪਤਾ ਨਹੀਂ ਇਹਨਾਂ ਦੀਆਂ ਚਾਂਪਾਂ ਕਿ ਇਹਨਾਂ ਦੀਆਂ ਵਾ, ਪਤਾ ਨਹੀਂ। ਆਹ ਵਾਲੀ ਆਹ ਪਹਿਲੀ ਦੁਕਾਨ ਜਿਹੜੀ ਹੈ, ਇਹਦੀ ਬੜੀ ਚਾਂਪ ਫੇਮਸ ਹੈਗੀ ਹੈ। ਇੱਧਰੋਂ ਪਰ ਕਦੀ ਖਾਧੀਆਂ ਨਹੀਂ ਆਪਾਂ ਹਨਾ, ਖਾ ਕੇ ਵੇਖਾਂਗੇ ਵੀ ਕੋਈ ਗੱਲ ਨਹੀਂ ਆ।
ਹੂੰ।
ਕਿਸੇ ਵਾਲੇ ਅਯੋਧਿਆ ਰਾਮ ਮੰਦਿਰ ਬਣਿਆ ਨੇ ਤੇ ਉਹਦਾ ਕਰਕੇ ਆ ਲੱਗੀਆਂ ਹੋਈਆਂ ਲੜੀਆਂ ਜੀ। ਚਲੋ ਸਾਰਿਆਂ ਨੂੰ ਮੁਬਾਰਕਾਂ ਭਾਈ ਹਿੰਦੂ ਭਰਾਵਾਂ ਨੂੰ। ਪਹੁੰਚ ਗਏ ਦੁਕਾਨ ਤੇ। ਇੱਥੋਂ ਮੈਂ ਪਹਿਲਾਂ ਆਪਣੇ ਬੂਟ ਖੜੇ ਸੀਗੇ ਉਹ, ਪਰ ਇੰਨੇ ਕੰਫਰਟੇਬਲ ਨਹੀਂ ਨਿਕਲੇ, ਪਰ ਫਿਰ ਵੀ ਚਲੋ ਸੰਦੀਪ ਵਾਸਤੇ ਲੈ ਲੈਂਦੇ ਕਿਉਂਕਿ ਇੱਥੇ ਵੈਰਾਈਟੀ ਕਾਫੀ ਹੈਗੀ ਆ। ਇੱਥੋਂ ਦੇਖਾਂਗੇ ਹੁਣ ਆਪਾਂ ਵੀ ਲੇਡੀਜ਼ ਵੈਰਾਈਟੀ ਇੱਥੇ ਕਾਫੀ ਹੈਗੀ ਆ। ਕੀ ਹਾਲ? ਉਹ ਲੱਗੇ ਹੋਏ ਆ ਲੇਡੀਜ਼, ਆਹ ਦੇਖੋ ਲੇਡੀਜ਼।
ਲੱਕੀ ਜੁੱਤੀਆਂ ਕਿੰਨੀਆਂ ਸੋਹਣੀਆਂ।
ਕਿਹੜੀ ਲੱਕੀ? ਕਿਹੜੀਆਂ? ਆਹ ਵਾਲੀ ਵਾਈਟ?
ਨਹੀਂ, ਇੱਕ ਆਹ ਬਰਾਊਨ ਆ, ਇੱਕ ਉਹ ਵਾਲੀ ਸੀ ਗ੍ਰੀਨ, ਪੈਰਟ ਜਿਹਾ ਹੀ ਆ ਜਾਂਦਾ ਵਾ।
ਅੱਛਾ ਅੱਛਾ। ਹੂੰ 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 ਵੈਰਾਈਟੀ ਇਹ ਵੀ ਕਾਫੀ ਹੈ।
ਸਹੀ ਠੀਕ ਹੈ ਨਾ?
ਹਾਂਜੀ।
ਇਹਨੂੰ ਇੱਧਰ ਸਾਈਡ ਕਰ ਦੋ ਸੰਦੀਪ।
ਸਹੀ।
ਬਾਕੀ ਬੈਲ ਬੜੀ ਕੰਫਰਟੇਬਲ ਹੈਗੀ ਹੈ।
ਲੁੱਕ ਵਾਈਜ਼ ਭਾਜੀ ਇਸ ਤਰ੍ਹਾਂ ਕੋਈ ਦਿਖਾਓ, ਆਹ ਵਾਈਟ ਵਾਲੀ ਲੱਗੀ ਨਾ।
ਕਿੱਥੇ ਕਰੇ?
ਕਿਉਂਕਿ ਇਸ ਤਰ੍ਹਾਂ ਦੇ ਹੈਗੇ ਆ ਪਹਿਲਾਂ। ਉਦਾਂ ਇਹ ਵੀ ਬੈਕ ਸਾਈਡ ਬੂਟਾਂ ਦੀ ਲੁੱਕ ਵੀ ਵਧੀਆ ਵਾ।
ਉੱਪਰ ਨਹੀਂ, ਨੀਚੇ ਨੀਚੇ
ਆ ਵੀ ਮੈਂ ਕਿਹਾ ਵਧੀਆ ਲੁੱਕ ਪਸੰਦ ਨਹੀਂ ਆ ਰਹੇ। ਸੰਦੀਪ ਕਹਿੰਦੀ ਮੇਰੀ ਮਰਜ਼ੀ ਚੱਲਣੀ ਚਾਹੀਦੀ ਹੈ।
ਆਵਾਜ਼ ਨਹੀਂ ਆਣੀ, ਕੰਫਰਟੇਬਲ ਬੈਲੀ ਹੈ ਸਾਰੀ।
ਸੰਦੀਪ ਹੁਣੀ ਉਹ ਦੇਖ ਰਹੇ ਨੇ ਬੂਟ, ਤੁਹਾਨੂੰ ਦਿਖਾਉਣਾ ਆ, ਮੈਂ ਆਉਣ ਲੱਗੇ ਬਸ। ਆਹ ਵਾਲੇ ਜੀ
ਉਹ ਵੀ ਲਾਓ।
ਉਹ ਵਾਈਟ ਬਸ ਇਹੋ ਮਾਰ ਵੱਜਦੀ ਜਿਹੜੇ ਝੱਟ ਮਤਲਬ ਗੰਦੇ ਹੁੰਦੇ, ਕੋਈ ਰੋਡ ਵਗੈਰਾ ਬੜੇ ਗੰਦੇ ਨੇ ਯਾਰ।
ਛੋਟਾ ਸਾਈਜ਼ ਹੈ, ਸਾਈਜ਼ ਛੋਟਾ
ਸਾਈਜ਼ ਤਾਂ ਨਹੀਂ ਛੋਟਾ ਕਦੇ।
ਸਾਈਜ਼ ਫੁੱਲ ਸਾਈਜ਼ ਇਹੀ ਹੈ।
ਇਹੀ ਹੈ।
ਸਹੀ ਟਾਈਟ ਆ, ਘੁੱਟਦੇ ਪੈਰ। ਲੈ ਵੀ ਹੁਣ ਕਹਿੰਦੇ ਇਹਦੇ ਨਾਲ ਦਾ ਸਾਈਜ਼ ਹੀ ਨਹੀਂ ਭਾਜੀ ਕਹਿੰਦੇ, ਇਹ ਪੰਗਾ ਪੈ ਗਿਆ ਫਿਰ ਹੁਣ।
ਸੋਹਣਾ ਹੀ ਨਾ।
ਉੱਦਾਂ ਵੈਸੇ ਇਹ ਵੀ ਲੁੱਕ ਵਾਈਜ਼ ਚੰਗੇ ਹੋਏ ਹਨਾ, ਸੋਹਣੇ ਯਾਰ, ਬਹੁਤ ਪਿਆਰੇ ਬੂਟ ਆ।
ਪਿੰਕ ਅੱਗੇ ਇਹਦੇ ਚ ਕਲਰ
ਆ ਵੀ ਉੱਦਾਂ, ਪਰ ਇਹ ਵੀ ਸੋਹਣਾ ਹੀ ਵੈਸੇ।
ਇਹ 'ਚ ਕਿਹੜੇ? ਇਹ 'ਚ ਕਲਰ ਬਲੂ ਹੈ ਜੀ।
ਬਲੂ
ਹੋਰ
ਆ ਵੀ ਸਹੀ ਹੈ।
ਸੋਹਣਾ। ਉਹ ਦੂਸਰੇ ਪਾ ਕੇ ਲੱਗੇ ਦੇਖੋ।
ਇਹ ਵੀ ਜ਼ਿਆਦਾ
ਪਰ ਇਹਦੀ ਜ਼ਿਆਦਾ ਲੁੱਕ ਹਾਂ।
ਇਹਦਾ ਦੂਸਰਾ ਪੈਰ ਦਿਖਾ। ਆਹ ਫੇਰ ਸਿੰਪਲ ਚ ਆ ਗਿਆ ਨਾ।
ਆਹੋ, ਸਹੀ ਗੱਲ ਹੈ।
ਇਹ ਤੰਗ ਆ, ਫੇਰ ਨਾ ਲਿਓ।
ਘੁੱਟਦੇ ਆ। ਨਹੀਂ ਆ ਸੌਕਸ ਹੈ ਨਾ, ਤਾਂ ਕਰਕੇ ਸੰਦੀਪ ਸੌਕਸ ਉਤਾਰ ਕੇ।
ਸੋਕਸ ਨਾਲ ਹੀ ਸੋਹਣੀ ਨਾ ਸਿੰਪਲ ਫੈਬਰਿਕ।
ਜੁੱਤੀਆਂ ਵੇਖ ਲਓ ਕਿਹੜੀਆਂ ਕਿਹੜੀਆਂ ਸ਼ਾਨਦਾਰ ਜਿਹੀਆਂ ਨਾ, ਬੰਦਾ ਕਹਿੰਦਾ ਸਾਰੀਆਂ ਲੈ ਜਾਈਏ, ਇੰਨੀ ਵੈਰਾਈਟੀ ਲੱਗੀ ਹੋਈ ਆ। ਵੇਖੋ, ਹੈ ਕਿ ਨਹੀਂ ਵੈਰਾਈਟੀ ਇਹਨਾਂ ਦੇ ਕੋਲ? ਵੈਰਾਈਟੀ ਇਹ ਵੀ ਵੈਰਾਈਟੀ ਕਾਫੀ ਹੈਗੀ ਇਹਨਾਂ ਦੇ ਕੋਲ। ਆਹ ਦੇਖੋ ਪਾਰਟੀ ਵੇਅਰ ਦੂਜੀਆਂ, ਜੈਂਟਸ ਵੀ ਵਾਧੂ। ਆਹ ਦੇਖੋ ਉੱਪਰ ਜਿਹੜੀਆਂ ਲੱਗੀਆਂ ਆ ਜਿਹੜੀਆਂ, ਆਹ ਦੇਖੋ ਉੱਪਰ ਵੀ। ਸੰਦੀਪ ਦੇਖ ਰਹੀ ਹੈ ਵੀ ਆਹ ਮੰਮੀ ਜੋਗੀ ਲੈ ਜਾਂਦੇ ਜੁੱਤੀ, ਪਰ ਇਹਦੀ ਅੱਡੀ ਥੋੜ੍ਹੀ ਜ਼ਿਆਦਾ ਕਿਉਂਕਿ ਹਰਗੁਣ ਨੂੰ ਚੁੱਕਣਾ ਹੁੰਦਾ ਨਾ ਹੁਣ, ਇਹ ਰੌਲਾ ਥੋੜ੍ਹਾ ਜਿਹਾ।
ਵੈਸੇ ਤੇ ਆ ਵੀ ਚੀਜ਼ ਉੱਚੀ ਹੈ ਨਾ, ਕੱਲੀ ਅੱਡੀ ਨਹੀਂ ਨਾ ਉੱਚੀ।
ਨਹੀਂ ਬਸ ਸੰਦੀਪ ਪੈਰ ਮੁੜ ਜੂ, ਗੁੜੀਆ ਚੁੱਕੀ ਹੁੰਦੀ, ਸੱਟ ਲੱਗੂਗੀ। ਜਿੱਦਣ ਦੀ ਆ ਵੀ ਮੈਨੂੰ ਵਧੀਆ ਲੱਗੀ।
ਇਹਦੀ ਵੀ ਸੋਕਸ
ਲੈ ਬਹੁਤ ਵਧੀਆ ਐਂਡ ਗੱਲਬਾਤ।
ਕਲਰ ਉਹ ਵੀ ਹੈਗਾ।
ਸੰਦੀਪ ਆਪੇ ਦੀ ਜੁੱਤੀਆਂ ਵੇਖਣ ਮੰਮੀ ਵਾਸਤੇ ਹੁਣ। ਉਹ ਵੀ ਜੁੱਤੀ ਕਿੰਨੀ ਪਿਆਰੀ ਸੰਦੀਪ, ਆਹ ਜਿਹੜੀ ਆਹ ਨਹੀਂ, ਇਹ ਤਾਂ ਨੀਚੇ ਨੀਚੇ ਵਾਲੀ, ਹਾਂ ਬਿਲਕੁਲ ਸਾਹਮਣੇ, ਹਾਂ ਹਾਂ। ਸੰਦੀਪ ਨੂੰ ਆਹ ਵਾਲਾ ਕਲਰ ਬੜਾ ਪਸੰਦ ਆਇਆ। ਵੈਸੇ ਸੰਦੀਪ ਨੂੰ ਤਾਂ ਨਹੀਂ ਆਇਆ, ਪਰ ਮੈਨੂੰ ਜ਼ਿਆਦਾ ਵਧੀਆ ਲੱਗਾ ਇਹ ਕਲਰ। ਹਾਂ, ਮੰਮੀ ਜੋਗੀ, ਮੈਨੂੰ ਤੇ ਉਹ ਵਧੀਆ ਲੱਗੀ ਮੰਮੀ ਵਾਸਤੇ ਆ ਜਿਹੜੀ ਆਹ ਬਹੁਤ ਵਧੀਆ।
ਨੀਚੇ ਜੇ ਸ਼ੇਪ ਜਿਹੀ ਸਿੰਪਲ।
ਨਹੀਂ ਨਹੀਂ, ਜਿਹੜੀ ਆ ਪਿੰਕ ਜੀ ਆ। ਹਾਂ, ਸੰਦੀਪ ਦੇਖਣ ਲੱਗੀ ਹੈ ਲੱਕੀ। ਇੱਥੇ ਲੱਕੀਆਂ ਕਾਫੀ ਲੱਗੀਆਂ ਹੋਈਆਂ ਨੇ, ਬੜੀਆਂ ਬੜੀਆਂ ਪਿਆਰੀਆਂ। ਆਹ ਜੁੱਤੀ ਵੇਖੀ ਇਹਦਾ, ਪਰ ਇਹ ਸਾਈਜ਼ ਜਿਹੜਾ ਵੱਡਾ ਆ।
ਐਸੇ ਠੀਕ ਗੱਲ।
ਆਹ ਚੀਜ਼ ਸੋਹਣੀ ਹੈ। ਲੱਕੀ ਹੁਣ ਦੇਖਦੇ ਆ ਕਢਵਾ ਦਾਂਗੇ, ਨਹੀਂ ਲਵਾਂਗੇ ਜੇ ਆਹ ਪਸੰਦ ਆ ਰਹੀ ਹੈ। ਇੱਕ ਜੁੱਤੀ ਕਰਦਿਆਂ ਕਰਦਿਆਂ ਇੱਕ ਮੰਮੀ ਵਾਸਤੇ ਲੈ ਆਂਦੀ ਆ, ਕਿਉਂਕਿ ਸੰਦੀਪ ਕਹਿੰਦੀ ਨਾ ਫਿਰ ਮੈਂ ਵੀ ਨਹੀਂ ਲੈਣੀ ਜੇ ਮੰਮੀ ਜੋਗੀ ਨਹੀਂ ਲੈਣੀ ਜੁੱਤੀ। ਇੱਕ ਲਈ ਮੰਮੀ ਜੋਗੀ, ਇੱਕ ਸੰਦੀਪ ਨੇ ਲਈ, ਫਿਰ ਆਪਣੇ ਜੋਗੇ ਸ਼ੂਜ਼ ਉਹ ਤੇ ਲੈ ਕੇ ਦੇਣੇ ਸੀਗੇ ਇਹਨੂੰ। ਤੇ ਦੋ ਮਤਲਬ
ਜੁੱਤੀ ਮੈਂ ਆਪਣੇ ਪੈਸਿਆਂ ਦੀ ਲਈ।
ਨਹੀਂ ਕੋਈ ਨਾ, ਚੱਲ ਤੇਰੇ ਤੇ ਮੇਰੇ ਪੈਸੇ ਵੰਡੇ ਦੱਸ ਦੇਣੇ।
ਨਹੀਂ, ਮਤਲਬ ਤੁਸੀਂ ਦਿੱਤੇ ਹੁੰਦੇ, ਮੈਂ ਜੋੜੇ ਹੁੰਦੇ ਆ।
ਇਹਦੇ ਕੋਲ ਹੈਗੇ ਸੀ ਪੈਸੇ ਤੇ ਕਹਿੰਦੀ ਮੈਂ ਲੈਣੀ ਹੈ ਜੁੱਤੀ, ਜੁੱਤੀ ਇਹਨੇ ਆਪਣੇ ਪੈਸੇ ਲੈ ਲਈ, ਬੂਟ ਜਿਹੜੇ ਉਹ ਮੈਂ ਲੈ ਕੇ ਦਿੱਤੇ ਇਹਨੂੰ। ਚਲੇ ਘਰੇ ਕਰੇਲੇ ਲੈ ਲਏ ਆ, ਇੱਥੋਂ ਟਿੱਕੀ ਲੱਗੇ ਖਾਣ।
ਅੰਕਲ ਜੀ, ਇੱਕ ਮਿੱਠੀ ਜਿਹੜੀ ਨਹੀਂ ਘੱਟ ਹੀ ਪਾਇਓ।
ਵਧੀਆ। ਚਲੋ।
ਆਪਾਂ ਡੇ ਹਰਗੁਣ ਦੀ ਗੱਲ ਕਰਨ, ਮੈਂ ਤੇ ਸੰਦੀਪ। ਮੈਂ ਕਿਹਾ ਮੇਰੀ ਗੁੜੀਆ ਵੀ ਨਾ ਥੋੜੀ ਤੁਰਨ ਫਿਰਨ ਲੱਗ ਪਈ, ਥੋੜੀ ਜਿਹੀ ਬੋਲਣ ਲੱਗ ਪਈ, ਪਾਪਾ ਆਹ ਲੈਣਾ, ਉਹ ਲੈਣਾ। ਤੇ ਮੈਂ ਕਿਹਾ ਮੈਂ ਵੀ ਉਹਨੂੰ ਲੈ ਕੇ ਦਿਆ ਕਰਾਂ, ਕਦੀ ਉਹ ਆਹ ਫਰੋਕ ਮੰਗੇ, ਕਦੀ ਉਹ ਮੰਗੇ, ਸਕੂਲ ਜਾਵੇ, ਹਨਾ। ਇਹ ਚੀਜ਼ਾਂ ਮੈਂ ਕਹਿੰਦਾ ਆ। ਤੇ ਹੁਣ ਨਾਲੇ ਟਿੱਕੀ ਵਗੈਰਾ ਖਾ ਲਈ ਆ, ਹੁਣ ਚੱਲੇ ਆ ਘਰੇ
ਵਾਪਸੀ।
ਕਿੰਨੇ ਦਿਨ ਹੋ ਗਏ ਕਹਿਣ ਡਈ ਕਰੇਲੇ, ਕਰੇਲੇ ਤੇ ਕਰੇਲੇ ਲੈ ਲਏ।
ਆਹ ਲਿਫਾਫਾ ਲਿਆ।
ਕਿਹੜਾ ਆ ਜਿਹੜਾ?
ਤੇ ਫੜਨਾ।
ਫੜ ਲਾ, ਮੈਂ ਆ ਗਿਆ ਬਸ, ਖਲੋ ਜਾ, ਮੈਂ ਹੁਣੇ ਆਇਆ ਬਸ। ਬਾਰੀ ਢੋ ਦੇ। ਪਹੁੰਚ ਗਏ ਹੁਣ ਘਰੇ। ਇੱਧਰ ਵੇਖ। ਜਾ, ਜਾ, ਜਾ। ਜਾ ਜੀ ਹੁਣਿਆ। ਕਦੋਂ ਕਦੀ ਜਾਗੀ ਮੰਮੀ?
ਤੂੰ ਵੱਡੀ ਚੜ੍ਹਦੀ ਉਦੋਂ ਹੀ ਜਾਗ ਪਈ।
ਰੋਈ ਰਾਈ ਤਾਂ ਨਹੀਂ, ਤੰਗ ਤਾਂ ਨਹੀਂ ਕੀਤਾ? ਚਲ ਠੀਕ ਆ। ਕਹਿੰਦੀ ਕਰੇਲੇ ਤੇ ਫਿਰ ਉੱਥੋਂ ਕਰੇਲੇ ਲਿਆਂਦੇ ਤੇ ਨਾਲੇ ਇਹਨੇ ਬੂਟ ਲਿਆਂਦੇ।
ਭਰ ਕੇ ਬਣਾ ਲੈਨੇ ਆ। ਭਰ ਕੇ ਪਿਆਜ਼ਾਂ ਵਾਲੇ।
ਕਹਿੰਦੀ ਸਬਜ਼ੀ ਕਿਹੜੀ ਬਣਾਈ ਆ ਸਬਜ਼ੀ? ਵਾਕਿਆ ਮੁੜ ਕੋੜ ਸਬਜ਼ੀਆਂ ਉਹ ਹੋਈ ਹਨਾ, ਮਨ ਨਹੀਂ ਕਰਦਾ। ਚੱਲ ਆ ਵਧੀਆ ਇਹ ਕਰੇਲੇ ਮਿਲ ਗਏ। ਹਾਂ ਮੰਮੀ।
ਹਰਗੁਣ ਜੋਗਾ ਕੁਛ ਨਹੀਂ।
ਦੁੱਧ ਗਰਮ ਕਰਕੇ ਫਿਰ ਇਹਨੂੰ ਲਾਗੇ ਉਹ ਦੁੱਧ ਵਾਲਾ ਪਤੀਲਾ ਨਹੀਂ ਇੱਕ ਹੱਥ ਨਾਲ ਫੜਿਆ ਜਾਣਾ, ਭਰਿਆ ਸੀ, ਥੱਲੇ ਬਿਠਾ ਕੇ।
ਹਾਂ ਮੰਮੀ, ਮੈਂ ਆਪਣੇ ਵਾਸਤੇ ਲਿਆਂਦੇ ਆ, ਵੇਖੋ ਸਹੀ ਆ।
ਜਿਹੋ ਜਿਹੇ ਉਹਨੇ ਆਂਦੇ ਸੀ ਵਿੱਕੀ ਨੇ।
ਹਾਂ, ਵਿੱਕੀ ਨੇ ਜਿਹੋ ਜਿਹੇ ਆਂਦੇ। ਹਾਂ, ਲਿਆਂਦੇ। ਠੀਕ ਹੀ।
ਮੈਂ ਅੱਗੇ ਆਖਣ ਲੱਗੀ, ਉਹ ਕੱਲ ਵਿੱਕੀ ਦੇ ਵੇਖੇ ਨਾ, ਤੇ ਮੈਂ ਆਖਣ ਲੱਗੀ ਅੱਗੇ ਤੇਰੇ ਕੋਲ ਹੈਗੇ ਆ। ਉਹ ਫਿਰ ਵਿੱਕੀ ਦੇ ਸੀ ਨਾ ਕੱਲ ਵੇਖੇ ਨਾ।
ਹਾਂ, ਉਹ ਵਿੱਕੀ।
ਸੋਹਣੇ।
ਠੀਕ ਹੈ। ਨਾਲੇ ਇਹਨੇ ਤਾਂ ਖੇਡਣਾ ਸੀ ਬਸ, ਹੋਰ ਕੋਈ ਗੱਲ ਨਹੀਂ ਲਿਫਾਫੇ ਨਾਲ।
ਆ ਮੈਂ ਲੈ ਕੇ ਆਂਦੇ ਆਪਣੇ।
ਆ ਇਹਨੇ ਆਪਣੇ ਲਿਆਂਦੇ ਵੀ।
ਹਾਂ, ਸੋਹਣੇ। ਏਦਾਂ ਵੇਖਣ ਨੂੰ ਪੈਰ ਤੇ ਬੜੇ ਅਗਲੇ ਲੱਗਦੇ ਆ ਨਾ, ਵੱਡੇ ਲੱਗਦੇ ਆ ਏਦਾਂ, ਨਿੱਕੇ ਨਿੱਕੇ ਜਿਹੇ ਜਿੱਦਾਂ ਲੱਗਦੇ ਆ ਨਾ ਏਦਾਂ।
ਆਹੋ, ਬੂਟਾਂ ਤੇ।
ਸੋਹਣੇ ਆ।
ਵਾਈਟ ਮੈਂ ਹੈ ਨਹੀਂ ਵਾਈਟ ਦਾ।
ਸੋਹਣੇ ਆ, ਹਾਂ। ਕਿੰਨੇ ਵੱਡੇ ਤੇਰੇ?
ਆਹੋ, ਕਾਫੀ ਫਰਕ ਆ।
ਆਹੋ।
ਹਾਂ ਵੇ ਹਨਾ, ਮੇਰਾ 8 ਨੰਬਰ ਹੋ ਗਿਆ ਪੈਰ ਹੁਣ, ਅੱਗੇ 7 ਆਉਂਦੇ ਸੀ ਨਾ ਮੰਮੀ ਮੈਨੂੰ।
ਤਿੰਨ ਉਂਗਲਾਂ ਦਾ, ਤਿੰਨ ਉਂਗਲਾਂ ਦਾ ਫਰਕ ਵਾ ਹਨਾ।
ਆਹ ਵੇਖ, ਆਹ ਠੀਕ ਹੈ ਮੰਮੀ। ਇੱਕ ਇਹਨੇ ਆਹ ਲਿਆਂਦੀ ਆਪਣੇ ਜੋਗੀ, ਵੇਖੀ।
ਨਹੀਂ ਆ ਨਹੀਂ।
ਆਹ ਇਹਨੇ ਲਿਆਂਦੀ।
ਅੱਛਾ।
ਠੀਕ ਆ। ਆਹ ਕਹਿੰਦੇ ਮੈਨੂੰ ਚੰਗੀ ਲੱਗੀ ਆ ਵੀ, ਤੇ ਮੈਂ ਕਿਹਾ ਲੈ ਲਾ। ਸਹੀ।
ਆਹ ਅੱਡੀ ਠੀਕ ਠੀਕ ਹੀ ਆ ਹਨਾ।
ਅੱਡੀ ਮੈਂ ਉੱਚੀ, ਬੜੀ ਉੱਚੀ ਵੇਖਣ ਨਹੀਂ, ਪਰ ਉਹ ਮੈਂ ਕਿਹਾ ਕੋਟਾਂ ਨਾਲ ਸੋਹਣੀ ਲੱਗਣੀ, ਪਰ ਉਹ ਬਹੁਤੇ ਉੱਚੇ, ਤੁਰਨਾ ਔਖਾ।
ਅੱਡੀ ਠੀਕ ਹੀ ਆ।
ਆਹੋ, ਸੋਹਣੇ। ਹਰਗੁਣ ਆਈ।
ਆ ਵੀ ਲਿਆਂਦੀ ਇੱਕ।
ਬੱਚਿਆਂ ਵਾਲੀ।
ਦੋਵੇਂ ਇੱਕੋ ਜਿਹੀਆਂ ਹੀ ਤੇਰੀਆਂ ਹਨਾ।
ਆਹੋ, ਠੀਕ ਹੈ।
ਆਹੋ, ਹਨਾ, ਨਿੱਕੀ ਆ।
ਇੱਕ ਪਤਾ ਨਹੀਂ ਹੁਣ, ਪਤਾ ਨਹੀਂ ਇੱਕ ਮੰਮੀ ਦੀ ਹੈ, ਇਹਨਾਂ ਚ ਪਤਾ ਨਹੀਂ ਕਿਹੜੀ ਆ।
ਪਾ ਕੇ ਵੇਖੋ।
ਪਤਾ ਨਹੀਂ ਕਿਹੜੀ ਮੰਮੀ ਦੀ ਕਿਹੜੀ ਹੈ।
ਪਤਾ ਨਹੀਂ।
ਹੈਂ?
ਆਹ ਤੇ ਵੱਡੀ ਆ ਇਹਦੇ ਨਾਲ।
ਪਤਾ ਮੰਮੀ ਲੱਗ ਗਿਆ।
ਹਾਂ।
ਆ ਗਈ ਕੋਈ?
ਵੇਖੋ ਭਲਾ ਪਾ ਕੇ। ਇਹ ਥੋੜ੍ਹੀ ਵਧੀਆ ਚ ਮੰਮੀ, ਉਹ ਜਿਹੜੀ ਨਾ ਜਿਹੜੀ ਤੁਸੀਂ ਲਿਆਂਦੀ।
ਲਿਫਾਫੇ ਪਾੜਨ ਨੂੰ ਰਹਿੰਦੀ ਬਸ।
ਹੈਂ?
ਪਾ ਕੇ ਦੇਖੋ, ਪਾ ਕੇ ਵੇਖੋ। ਨਹੀਂ, ਵੇਖੋ, ਪਾ ਕੇ ਵੇਖੋ, ਪਾ ਕੇ। ਉਹ ਕਹਿੰਦੇ ਚੇਂਜ ਹੋ ਜੂਗੀ, ਕੋਈ ਦਿੱਕਤ ਨਹੀਂ ਹੈ।
ਪਰ ਮੈਨੂੰ ਚੀਜ਼ ਸੋਹਣੀ ਲੱਗੀ ਆ।
ਹਾਂ, ਪਾਓ ਭਲਾ ਠਾਂ। ਨਹੀਂ, ਹਾਂ, ਅੱਡੀ ਬਾਹਰ ਆ ਵੀ, ਕੋਈ ਨਹੀਂ, ਚੇਂਜ ਹੋ ਜੂਗੀ ਵੀ, ਚੇਂਜ ਕਰਾਉਣੀ ਆ ਹਨਾ। ਐਰਕਾਂ ਛੋਟਾ ਆ ਗਿਆ ਸਗੋਂ। ਅੱਗੇ ਤੁਸੀਂ ਕਹਿੰਦੇ ਹੁੰਦੇ ਵੀ ਆਪਣੀ ਜੁੱਤੀ ਨੂੰ ਛੋਟਾ ਲਿਆਇਆ ਕਰ ਵੀ, ਐਰਕਾਂ ਛੋਟਾ ਲਿਆਂਦਾ ਸੀ ਤੇ ਐਰਕਾਂ ਆਈ ਨਹੀਂ।
ਦੂਜਾ।
ਉਹਨੇ ਸਾਰੇ ਪਾੜ ਤੇ ਕਾਗਜ਼।
ਨਹੀਂ, ਜੇ ਨਹੀਂ ਤੇ ਮੈਂ ਕਰਵਾ ਲਿਆਵਾਂ, ਚੇਂਜ ਕਰਾ ਲਿਆਵਾਂ ਹੁਣੇ।
ਆਹ ਕੱਢਿਓ ਬਾਹਰ।
ਪਤਾ ਕੀ ਗੱਲ ਹੈ ਵੀ ਏਦਾਂ ਪੈਣੀ, ਪਾਓ। ਹਾਂ।
ਖੁੱਲ੍ਹੀ ਤਾਂ ਠੀਕ ਆ, ਨਿੱਕੀ ਆ।
ਨਿੱਕੀ ਜਿਹੀ ਥੋੜ੍ਹੀ ਜਿਹੀ।
ਅੱਡੀ ਠੀਕ ਆ ਨਾ?
ਹਾਂ, ਅੱਡੀ ਠੀਕ ਆ, ਅੱਡੀਆਂ ਬਾਹਰ ਨੂੰ ਨਾ।
ਅੱਡੀਆਂ ਬਸ ਬਾਹਰ ਆਈਆਂ ਥੋੜ੍ਹੀਆਂ ਹਨਾ। ਇੱਕ ਨੰਬਰ ਥੋੜ੍ਹਾ ਵੱਡਾ ਚਾਹੀਦਾ ਨਾ। ਇਹਦੇ 'ਚ ਮਿਲ ਜੂਗਾ ਇੱਕ ਨੰਬਰ ਵੱਡਾ?
ਇਹ ਹੈਗਾ ਹੀ ਲੱਗਾ।
ਹੈਂ?
ਖੁੱਲ੍ਹੀ ਫਿਰ ਏਡੀ ਕੁ ਹੋਊਗੀ।
ਨਾਲ ਚੱਲ ਪਈ ਹੁਣ, ਨਹੀਂ ਤੇ।
ਉਦੋਂ ਇਹ ਵਾ ਠੀਕ ਆ ਖੁੱਲ੍ਹੀ ਤੇ। ਆਹੋ, ਹਨਾ, ਲੰਮੀ ਥੋੜ੍ਹੀ ਜਿਹੀ।
ਉਹ ਤੇ ਲਿਫਾਫੇ ਪਾੜਨ ਤੇ ਲੱਗੀ।
ਮੈਨੂੰ ਬੜੇ ਵਧੀਆ ਲੱਗੇ ਆਪਣੇ ਵਾਲੇ ਬੂਟ ਜਿਹੜੇ ਆ। ਉਦਾਂ ਵੀ ਇਹ ਵੀ ਵਧੀਆ ਵਾ ਵੈਸੇ। ਤੂੰ ਨਾਲ ਚੱਲ ਜਾਏਂਗੀ ਨਾ ਕੱਲ੍ਹ ਨੂੰ, ਤੇ ਉੱਥੇ ਬੜੀ ਵਰਾਇਟੀ ਹੈ ਇਹਦੇ ਵਿੱਚ। ਮੰਨ ਲਾ ਤੁਹਾਨੂੰ ਨਾ ਪਸੰਦ ਆਊ, ਤੁਸੀਂ ਹੋਰ ਉੱਥੇ ਵੇਖ ਸਕਦੇ ਜੇ। ਬਹੁਤ ਆ ਉੱਥੇ, ਬਹੁਤ ਜ਼ਿਆਦਾ। ਦਹੀਂ ਮੰਗਵਾਇਆ ਸੀ, ਦਹੀਂ ਵੀ ਲੈ ਲਿਆ ਆ ਤੇ ਪੈਂਟ ਵੀ ਹੋ ਗਈ ਆ ਤੇ ਡੈਡੀ ਜੀ ਦਾ ਜਿਹੜਾ ਪਜਾਮਾ ਸੀ ਉਹ ਹੋ ਗਿਆ। ਕੋਟ ਅਜੇ ਕੋਈ ਵੀ ਨਹੀਂ ਹੋਇਆ, ਕੋਟ ਹੁਣ ਆਪੇ ਕਰ ਦੇਣਗੇ। ਹੋ ਗਏ ਆ ਵੈਸੇ, ਬਸ ਬਟਨ ਬਟਨ ਪੱਕੇ ਹੋਣ ਵਾਲੇ ਆ। ਮੈਂ ਕਿਹਾ ਚੱਲ ਉਹ ਵੀ ਹੋ ਹੀ ਜਾਣ ਵੀ। ਆ ਯਾਰ, ਬਾਹਰ ਹੀ ਰੱਖਦੇ ਕੱਪੜੇ, ਨੇ ਲਿਬੜ ਜਾਣ। ਚੱਲ ਚੱਲੀਏ ਹੁਣ ਘਰੇ। ਡੈਡੀ ਜੀ ਆਏ ਨੀ? ਉੱਥੋਂ ਤੇ ਤੁਰ ਪਏ ਸੀ ਪਲਾਟ ਚੋਂ।
ਕਿੱਥੇ ਰੁਕ ਗਏ?
ਆ ਉਹਨਾਂ ਦਾ ਆ ਗਈ, ਸਮਾਨ ਸਾਰਾ ਆ ਗਿਆ।
ਰੱਖਤਾ ਤਾਂ?
ਹੋਰ ਨਹੀਂ, ਨਹੀਂ ਤਾਂ ਨਹੀਂ, ਅਜੇ ਵਿਹੜੇ 'ਚ ਰੱਖਿਆ ਉਹਨਾਂ ਨੇ। ਐਸ ਵੇਲੇ ਆਇਆ ਸਮਾਨ, ਕੱਲ੍ਹ ਕਦੋਂ ਦੇ ਕਹਿਣ ਡੇ। ਆਏ ਨਹੀਂ ਤਾਂ ਡੈਡੀ ਆਏ ਨਹੀਂ? ਆਏ ਲੱਗਦਾ ਡੈਡੀ।
ਦੱਸ, ਇਹ ਹੁਣੇ ਜੇ ਹੁੰਦੇ।
ਜੀ ਹੁੜਕਦੀ ਫਿਰ ਤਾਂ ਕਿਤੇ ਗਏ ਡੈਡੀ?
ਨਹੀਂ ਬਾਊ, ਨਹੀਂ, ਨਹੀਂ।
ਅੱਛਾ, ਅੱਛਾ, ਅੱਛਾ। ਤੇਜ਼ ਚੱਲਣ ਦੇ।
ਨਹੀਂ, ਸੜ ਜਾਣੇ ਸਾਰੇ।
ਨਹੀਂ, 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 ਨਹੀਂ। ਲੈ ਵੀ ਉਦੋਂ ਦੀ ਪਤਾ ਕਿੱਡੀ ਚਲਾਕ ਆ, ਮੈਂ ਤੁਹਾਨੂੰ ਦੱਸਦਾ। ਆਪਣੇ ਵਾਰੀ ਫੁੱਲ ਗੈਸ ਛੱਡਿਆ, ਹਿਸਾਬ ਲਾ ਲਾ, ਜਿਵੇਂ ਐ ਕੜਛੀ ਨੂੰ ਹੱਥ ਹੀ ਪਾਇਆ ਵਾ, ਮਾੜਾ ਮਾੜਾ ਹਿਲਾਇਆ ਹੀ, ਕਹਿੰਦੀ ਗੈਸ ਘੱਟ ਕਰ ਦੇ, ਤੂੰ ਤਾਂ ਸਾੜ ਦੇਣ ਲੱਗਾ। ਹੈਂ, ਉਦੋਂ ਦੇ ਨਹੀਂ ਸੜੇ ਹੈ, ਮੇਰਾ ਹੱਥ ਲੱਗਦਾ ਕਰੇਲੇ ਸੜ ਗਏ। ਆਹ ਵਧੀਆ ਚੀਜ਼ ਹੈ।
ਬੰਦ।
ਲੈ, ਹੁਣ ਇਹ ਕਹਿੰਦੀ ਘੱਟ ਕਰ ਦੋ, ਹੁਣ ਕਹਿੰਦੀ ਬੰਦ ਕਰ ਦੋ।
ਗੈਸ ਬੰਦ ਹੀ ਕਰ ਦੋ ਨਾ।
ਲੈ।
ਮਸਾਲਾ ਭੁੰਨ ਲੈਂਦੀ ਹਾਂ।
ਚੱਲ ਵੀ, ਇਹ ਇਸੇ ਤੇਲ 'ਚ ਭੁੰਨ ਲਈ।
ਪਰ ਤੇਲ ਘੱਟ ਕਰਨਾ ਪੈਣਾ ਨਾ ਫੇਰ, ਉਹ ਤਰੀ ਵਾਲੇ।
ਇਹ ਸੰਦੀਪ ਇਹ ਚੀਜ਼ ਹੈਗੀ ਵੀ ਬੜੇ ਵਧੀਆ ਕਰੇਲੇ ਬਣਾਉਂਦੀ। ਪਤਾ ਕਿੱਦਾਂ? ਹੁਣ ਆਹ ਕੱਟ ਦੇ ਕੇ ਬੀ ਬੂ ਇਹਨਾਂ ਦੇ ਕੱਢ ਲਏ ਤੇ ਇਹਨਾਂ ਨੂੰ ਵੱਖਰੇ ਨੇ ਭੁੰਨ ਲਿਆ ਵਾ। ਹੁਣ ਜਿਹੜਾ ਮਸਾਲਾ ਹੈ ਇਹਦੇ ਵਿੱਚ ਭਰਨਾ ਹੈ ਜਿਹੜਾ, ਉਹ ਵੱਖਰਾ ਆ। ਵੇਖੋ, ਇਹਨੂੰ ਭੁੰਨ ਲੈਣਾ ਵੱਖਰੇ ਨੂੰ ਹੁਣ ਆਪਾਂ।
ਹੁਣ ਇਹ ਲੋ, ਇਹ ਆ ਗਈ ਕਿਚਨ ਦੇ ਵਿੱਚ ਹੀ।
ਉਹ ਪਿੱਛੇ
ਹੱਦ ਹੋ ਗਈ ਇਹ ਕੁੜੀ ਵਾਲੀ।
ਪਿੱਛੂ ਲੱਗ ਗਈ, ਪਿੱਛੂ।
ਲਿਪਸਟਿਕ ਲੱਗ ਗਈ। ਕਰੇਲੇ।
ਕਹਿੰਦੀ ਮੈਂ
ਵੇਖੋ ਹੁਣ ਨਾ ਇੱਧਰ ਮਸਾਲਾ ਭੁੰਨ ਲਿਆ, ਵੇਖੋ ਆਪਾਂ।
ਕਹਿੰਦੀ ਸਬਜ਼ੀ ਮੈਂ ਬਣਾਉਣੀ।
ਹਾਂ, ਇਹਨੇ ਬਣਾਉਣੀ ਹੈ। ਕੋਈ ਨਹੀਂ, ਸਮਾਂ ਆਊਗਾ ਬਣਾਉਣ ਦਾ, ਉਦੋਂ ਬਣਾਇਆ ਕਰੀਂ, ਚੰਗਾ ਪੁੱਤ। ਅਜੇ ਫ੍ਰੀ ਰਹੋ, ਫ੍ਰੀ, ਅਜੇ ਇੰਜੋਏ ਕਰੋ। ਲੋ ਜੀ, ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।